ਜਦੋਂ ਬੱਬੂ ਮਾਨ ਤੋਂ ਪੁੱਛਿਆ ਗਿਆ ਵੀ ਤੁਸੀਂ ਚਮਕੀਲੇ ਦੀ ਕਿਤਾਬ ਨੂੰ ਪ੍ਰਮੋਟ ਕੀਤਾ ਜਿਹੜੀ ਸ਼ਹੀਦ ਕਿਤਾਬ ਸੀ, ਤੇ ਬੱਬੂ ਮਾਨ ਦਾ ਕਹਿਣਾ ਕਹਿੰਦੇ ਇਹ ਸੀ ਵੀ ਉਹ ਬਹੁਤ ਵੱਡਾ ਕਲਾਕਾਰ ਸੀ ਚਮਕੀਲਾ, ਚਮਕੀਲੇ ਵਰਗੀ ਆਵਾਜ਼ ਨਾ ਹੀ ਕਦੇ ਮੁੜ ਕੇ ਆਉਣੀ ਆ ਤੇ ਨਾ ਹੀ ਮਿਲਣੀ। ਉਹ ਵੀ ਦੁਗਾਣਾ ਗਾਇਕੀ ਦੇ ਵਿੱਚ ਜਿਹੜਾ ਰੁਤਬਾ ਚਮਕੀਲੇ ਦਾ ਹੈ ਨਾ, ਉਹ ਚਮਕੀਲੇ ਦਾ ਹੀ ਆ, ਹੋਰ ਕੋਈ ਨਹੀਂ ਪਾ ਸਕਦਾ। ਤੇ ਰਹੀ ਗੱਲ ਕਿਤਾਬ ਦੀ, ਕਿਤਾਬ ਸਾਡਾ ਕੋਈ ਮਿੱਤਰ ਸੀਗਾ ਇੰਗਲੈਂਡ ਤੋਂ, ਉਹਨੇ ਕਿਹਾ ਬਾਈ ਜੀ ਇਹਨਾਂ ਦਾ ਫੋਟੋ ਖਿੱਚ ਕੇ ਪਾ ਦਿਓ, ਵੀ ਮੈਂ ਪਾਤੀ ਹਨਾ। ਤੇ ਇਹਦੇ 'ਚ ਮੈਂ ਨਾ ਤਾਂ ਸ਼ਹੀਦ ਦਾ ਰੁਤਬਾ ਕੋਈ ਮੈਂ ਦੇਣ ਵਾਲਾ, ਇਹ ਤਾਂ ਲੋਕਾਂ ਨੇ ਦੇਣਾ ਹੈ। ਉਹਨੇ ਕਿਤਾਬ ਦਾ ਨਾਂ ਸ਼ਹੀਦ ਰੱਖਿਆ ਜਾਂ ਕੁਝ ਵੀ ਰੱਖਿਆ, ਵੀ ਮੈਨੂੰ ਤਾਂ ਇਹਦੇ ਨਾਲ ਕੋਈ ਦੂਜਾ ਨਹੀਂ ਹੈਗਾ। ਤੇ ਵੈਸੇ ਜੇ ਗੱਲ ਅਸੀਂ ਨਿੱਜੀ ਤੌਰ ਤੇ ਕਰੀਏ, ਬੱਬੂ ਮਾਨ ਇਹ ਗੱਲ ਹਮੇਸ਼ਾ ਕਹਿੰਦਾ ਵੀ ਚਮਕੀਲੇ ਵਰਗਾ ਕਲਾਕਾਰ, ਉਹਦੀ ਵਰਗੀ ਆਵਾਜ਼, ਅਮਰਜੋਤ ਤੇ ਉਹਦੇ ਵਰਗੀ ਆਵਾਜ਼ ਵਾਕਿਆ ਨਹੀਂ ਦੁਬਾਰਾ ਦੁਨੀਆ ਨੂੰ ਮਿਲਣੀ। ਬੇਸ਼ੱਕ ਜਿੰਨਾ ਮਰਜ਼ੀ ਵਿਵਾਦ ਬੱਬੂ ਮਾਨ ਦੇ ਪਿੱਛੇ ਇਸ ਗੱਲੋਂ ਖੜਾ ਕੀਤਾ ਗਿਆ ਕਿ ਬੱਬੂ ਮਾਨ ਨੇ ਦੇਖੋ ਜੀ ਚਮਕੀਲੇ ਨੂੰ ਪ੍ਰਮੋਟ ਕਰਦਾ ਹੈ, ਉਹ ਗੰਦ ਗਾਣ ਵਾਲਾ ਆਉਂ ਸੀ ਐ ਸੀ। ਹਾਲਾਂਕਿ ਕੁਝ ਇਹ ਵੀ ਹੋਇਆ ਕਿ ਹੁਣ ਆ ਕੇ ਬੱਬੂ ਮਾਨ ਨੇ ਜਦੋਂ ਪੁੱਛਿਆ ਵੀ ਤੁਸੀਂ ਚਮਕੀਲੇ ਤੇ ਫਿਲਮ ਕਰਨੀ ਸੀ, ਕਹਿੰਦਾ ਕਰਨੀ ਸੀ ਪਰ ਹੁਣ ਨਹੀਂ, ਹੁਣ ਅਸੀਂ ਚਾਹੁੰਦੇ ਕਿਸੇ ਹੋਰ ਧਾਰਮਿਕ ਸ਼ਖਸੀਅਤ ਤੇ ਜਾਂ ਕਿਸੇ ਸੰਘਰਸ਼ੀ ਬੰਦੇ ਤੇ ਕਰੀਏ। ਠੀਕ ਹੈ, ਇੱਕ ਉਮਰ ਦੇ ਨਾਲ ਸੋਚ ਹੁੰਦੀ ਆ, ਬਦਲ ਗਈ। ਪਰ ਜੇ ਕਹੀਏ ਕਲਾਕਾਰੀ ਦੇ ਤੌਰ ਤੇ ਬੱਬੂ ਮਾਨ ਦਾ ਕਹਿਣਾ ਹੈ ਕਿ ਮੈਂ ਜਿੰਨੀ ਇੱਜ਼ਤ ਚਮਕੀਲੇ ਦੀ ਕਰਦਾ ਸ਼ਾਇਦ ਕੋਈ ਵੀ ਨਹੀਂ ਕਰ ਸਕਦਾ। ਮੈਂ ਅੱਜ ਵੀ ਕਹਿੰਦਾ ਕਿ ਦੁਗਾਣਾ ਗਾਇਕੀ ਦੇ ਵਿੱਚ ਕੋਈ ਵੀ ਲਾਗੇ ਤਾਗੇ ਵੀ ਢੁਕਦਾ ਨਹੀਂਗਾ ਅਮਰ ਸਿੰਘ ਚਮਕੀਲੇ ਦੇ। ਤੇ ਜੋ ਉਹ ਮੀਲ ਪੱਥਰ ਗੱਡ ਗਿਆ ਹੈ ਨਾ, ਤੇ ਨਾ ਕਿਸੇ ਤੇ ਗੱਡ ਹੋਣਾ ਤੇ ਬੜਿਆਂ ਨੇ ਆਉਣਾ, ਬੜਿਆਂ ਨੇ ਚਲੇ ਜਾਣਾ। ਚਮਕੀਲੇ ਵਰਗੀ ਆਵਾਜ਼ ਮੁੜ ਕੇ ਪੰਜਾਬ ਦੀ ਦੁਗਾਣਾ ਗਾਇਕੀ ਨੂੰ ਨਹੀਂ ਮਿਲਣੀ। ਇਹ ਕਹਿਣਾ ਆ ਸਦੀ ਦੇ ਮਹਾਨ ਗਾਇਕ ਬੱਬੂ ਮਾਨ ਦਾ। ਤੁਸੀਂ ਕੀ ਕਹੋਗੇ ਇਹਦੇ ਬਾਰੇ ਜਰੂਰ ਦੱਸਿਓ। ਧੰਨਵਾਦ, ਮੈਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦਾ ਰਹਿੰਦਾ।